ਅੰਗਰੇਜ਼ੀ ਭਾਸ਼ਾ ਦੇ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਜੋੜੇ ਇਸ ਤਰ੍ਹਾਂ ਦੇ ਆ ਜਿਹੜੇ ਦੇਖਣ ਸੁਣਨ ਨੂੰ ਇੱਕ ਦੂਸਰੇ ਦੇ ਸਿਨੋਨਿਮ ਲੱਗਦੇ ਆ ਪਰ ਹੁੰਦੇ ਨਹੀਂ। ਇਹਨਾਂ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ Near synonyms ਕਹਿੰਦੇ ਆ, ਰਾਈਟ? ਤਾਂ ਅੱਜ ਦੀ ਕਲਾਸ ਨੂੰ ਗੌਰ ਨਾਲ ਦੇਖਿਓ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਆਪਾਂ ਵੀਹ Near synonyms ਕਰਾਂਗੇ ਜਿਹੜੇ ਦੇਖਣ ਸੁਣਨ ਨੂੰ ਇੱਕ ਦੂਸਰੇ ਦੇ ਸਿਨੋਨਿਮ ਲੱਗਦੇ ਜ਼ਰੂਰ ਆ ਪਰ ਹੈ ਨਹੀਂ, ਉਹਨਾਂ ਦੀ ਮੀਨਿੰਗ ਅਲੱਗ-ਅਲੱਗ ਆ। So let's start. ਤਾਂ ਪਹਿਲਾ ਹੈ, ਪਹਿਲਾ ਜਿਹੜਾ ਜੋੜਾ ਹੈ ਉਹ ਹੈ ਫਾਲ, ਫਾਲ ਤੇ ਡ੍ਰੌਪ ਦਾ, ਠੀਕ ਹੈ? ਫਾਲ ਤੇ ਡ੍ਰੌਪ। ਫਾਲ ਦੇਖੋ, ਕੋਈ ਚੀਜ਼ ਜਦੋਂ ਜਿਹੜੀ ਹੈ ਆਪਣੇ ਆਪ ਡਿੱਗ ਪਏ, ਆਪਣੇ ਆਪ ਮਤਲਬ ਜਦੋਂ ਆਪਾਂ ਕਿਸੇ ਚੀਜ਼ ਨੂੰ ਜਾਣ ਬੁੱਝ ਕੇ ਨਹੀਂ ਸੁੱਟਦੇ, ਠੀਕ ਹੈ, ਆਪਣੇ ਆਪ ਸਹਿ ਸੁਭਾਈ ਆਪਣੇ ਹੱਥੋਂ ਡਿੱਗ ਪੈਂਦੀ ਆ। ਡ੍ਰੌਪ ਉਦੋਂ ਕਹਿੰਦੇ ਆ ਜਦੋਂ ਆਪਾਂ ਕਿਸੇ ਚੀਜ਼ ਨੂੰ ਜਾਣ ਬੁੱਝ ਕੇ ਸਿੱਟਦੇ ਆ, ਠੀਕ ਹੈ। ਫਾਲ ਜਦੋਂ ਚੀਜ਼ ਸਹਿ ਸੁਭਾਈ ਡਿੱਗ ਪਏ, ਡ੍ਰੌਪ ਜਦੋਂ ਚੀਜ਼ ਨੂੰ ਆਪਾਂ ਜਾਣ ਬੁੱਝ ਕੇ ਸਿੱਟਦੇ ਆ। ਤਾਂ ਦੂਸਰਾ ਹੈ ਥਰੋ ਤੇ ਟੌਸ। ਥਰੋ ਉਦੋਂ ਕਹਿੰਦੇ ਆ ਜਦੋਂ ਆਪਾਂ ਕਿਸੇ ਚੀਜ਼ ਨੂੰ ਜ਼ੋਰ ਲਾ ਕੇ ਸਿੱਟਦੇ ਆ, ਠੀਕ ਹੈ, ਕੋਈ ਚੀਜ਼ ਭਾਰੀ ਆ, ਜ਼ੋਰ ਲਾ ਕੇ ਸਿੱਟਣਾ ਪੈਂਦਾ, ਜਾਂ ਕਿਸੇ ਚੀਜ਼ ਨੂੰ ਆਪਾਂ ਬਹੁਤ ਦੂਰ ਤੱਕ ਸਿੱਟਣਾ ਹੋਵੇ, ਥਰੋ, ਠੀਕ ਹੈ। ਮਤਲਬ ਜੇ ਦੂਰ ਤੱਕ ਵੀ ਆਪਾਂ ਚੀਜ਼ ਸਿੱਟਣੀ ਆ ਤਾਂ ਆਪਾਂ ਨੂੰ ਜ਼ੋਰ ਲਾਉਣਾ ਪਊਗਾ, ਭਾਵੇਂ ਬੇਸ਼ੱਕ ਚੀਜ਼ ਹਲਕੀ ਹੋਈ ਆ, ਠੀਕ। ਟੌਸ ਉਦੋਂ ਜਦੋਂ ਚੀਜ਼ ਹਲਕੀ ਹੋਵੇ, ਠੀਕ ਹੈ, ਆਪਣਾ ਕੋਈ ਖਾਸ ਜ਼ੋਰ ਨਾ ਲੱਗੇ ਉਹਨੂੰ ਜਿਹੜਾ ਹੈ ਚੱਕਣ ਤੇ ਜਾਂ ਸਿੱਟਣ ਤੇ, ਜਾਂ ਮੰਨ ਕੇ ਚੱਲੋ ਚੀਜ਼ ਨੂੰ ਆਪਾਂ ਬਹੁਤੀ ਦੂਰ ਨਹੀਂ ਸਿੱਟਣਾ, ਨੇੜੇ ਹੀ ਸਿੱਟਣਾ, ਠੀਕ ਹੈ। ਥਰੋ ਜਦੋਂ ਚੀਜ਼ ਭਾਰੀ ਆ, ਜ਼ੋਰ ਲੱਗੇ ਉਹਨੂੰ ਸਿੱਟਣ ਤੇ, ਜਾਂ ਬਹੁਤ ਦੂਰ ਸਿੱਟਣੀ ਹੋਵੇ। ਟੌਸ ਜਦੋਂ ਚੀਜ਼ ਹਲਕੀ ਆ, ਉਹਨੂੰ ਸਿੱਟਣ ਤੇ ਕੋਈ ਬਹੁਤਾ ਜਿਹੜਾ ਹੈ ਜ਼ੋਰ ਨਹੀਂ ਲੱਗਦਾ, ਜਾਂ ਨੇੜੇ ਹੀ ਸਿੱਟਣੀ ਆਪਾਂ, ਠੀਕ। ਤਾਂ ਨੈਕਸਟ ਹੈ ਡਿਸਾਈਡ ਤੇ ਚੂਜ਼। ਡਿਸਾਈਡ ਤੇ ਚੂਜ਼। ਡਿਸਾਈਡ ਤੇ ਚੂਜ਼ ਦੇ ਵਿੱਚ ਇੰਨਾ ਕੁ ਫਰਕ ਹੈ ਕਿ ਚੂਜ਼ ਜਿਹੜਾ ਹੁੰਦਾ, ਜਦੋਂ ਆਪਾਂ ਦੋ ਜਾਂ ਦੋ ਤੋਂ ਵੱਧ ਆਪਸ਼ਨਸ ਦੇ ਵਿੱਚੋਂ ਕੋਈ ਇੱਕ ਚੀਜ਼ ਚੁਣਨੀ ਹੋਵੇ, ਉਹਨੂੰ ਆਪਾਂ ਚੂਜ਼ ਕਹਿੰਦੇ ਆ, ਠੀਕ ਹੈ। ਡਿਸਾਈਡ ਹੁੰਦਾ ਕਿ ਜਦੋਂ ਆਪਾਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਜਿਹੜਾ ਹੈ ਆਖਰੀ ਸੋਚ ਵਿਚਾਰ ਕਰਦੇ ਹਾਂ, ਠੀਕ ਹੈ। ਮੰਨ ਕੇ ਚੱਲੋ ਤੁਹਾਡੇ ਕੋਲੇ ਤੁਸੀਂ ਕੋਈ ਕਾਰ ਖਰੀਦਣੀ ਆ, ਦੋ ਤਿੰਨ ਕਾਰਾਂ ਤੁਹਾਨੂੰ ਪਸੰਦ ਆ, ਠੀਕ ਹੈ, ਤਾਂ ਤੁਸੀਂ ਜਿਹੜਾ ਆਖਰੀ ਸੋਚ ਵਿਚਾਰ ਕਰਕੇ ਫੈਸਲਾ ਲੈਂਦੇ ਆ ਕਿ ਮੈਨੂੰ ਆਹ ਕਾਰ ਚਾਹੀਦੀ ਹੈ, ਠੀਕ ਹੈ, ਆਹ ਕਾਰ ਮੈਂ ਖਰੀਦਣੀ ਆ। ਤਾਂ ਜਿਹੜਾ ਆਖਰੀ ਸੋਚ ਵਿਚਾਰ ਹੈ ਉਹਨੂੰ ਡਿਸਾਈਡ ਕਵਾਂਗੇ। ਸੋਚ ਵਿਚਾਰ ਕਰਨ ਤੋਂ ਬਾਅਦ ਜਿਹੜਾ ਆਪਾਂ ਚੀਜ਼ ਚੁਣਦੇ ਆ, ਠੀਕ ਹੈ, ਕਿ ਦੋ ਜਾਂ ਤਿੰਨਾਂ ਦੇ ਵਿੱਚੋਂ ਇੱਕ ਚੀਜ਼ ਚੁਣ ਲਈ, ਉਹਨੂੰ ਆਪਾਂ ਚੂਜ਼ ਕਹਿ ਦਿੰਦੇ ਆ, ਠੀਕ, ਚੂਜ਼। ਨੈਕਸਟ ਪੇਅਰ ਹੈ ਆਪਣੇ ਕੋਲੇ ਗਿਵ ਤੇ ਪ੍ਰੋਵਾਈਡ।
ਗਿਵ ਤੇ ਪ੍ਰੋਵਾਈਡ। ਗਿਵ ਹੁੰਦਾ ਨਾਰਮਲੀ ਕੋਈ ਚੀਜ਼ ਦੇਣੀ, ਕੋਈ ਚੀਜ਼ ਫੜਾ ਦੇਣੀ, ਤਾਂ ਪ੍ਰੋਵਾਈਡ ਹੁੰਦਾ ਜਦੋਂ ਆਪਾਂ ਪਲੈਨਡ ਸਪਲਾਈ ਹੋਵੇ। ਪਲੈਨਡ ਸਪਲਾਈ ਮਤਲਬ ਜਦੋਂ ਆਪਾਂ ਇੱਕ ਬੱਝਵੀਂ ਮਾਤਰਾ ਦੇ ਵਿੱਚ ਕੋਈ ਚੀਜ਼ ਦਿੰਦੇ ਆ, ਉਹਨੂੰ ਆਪਾਂ ਪ੍ਰੋਵਾਈਡ ਕਹਿੰਦੇ ਆ, ਠੀਕ ਹੈ। ਮੰਨ ਕੇ ਚੱਲੋ ਜਿਵੇਂ ਸਰਕਾਰ ਗਰੀਬਾਂ ਵਾਸਤੇ ਜਿਹੜਾ ਹੈ ਫ੍ਰੀ ਦੀ ਕਣਕ ਵੰਡਦੀ ਆ, ਠੀਕ ਹੈ, ਤਾਂ ਕਣਕ ਦੀ ਮਾਤਰਾ ਨਿਸ਼ਚਿਤ ਹੁੰਦੀ ਹੈ, ਡਿਸਾਈਡਡ ਹੁੰਦੀ ਆ ਕਿ ਇੰਨੀ ਕੁ ਕਣਕ ਹੀ ਮਿਲਣੀ ਆ, ਠੀਕ ਹੈ। ਤੇ ਇਹਦਾ ਮਤਲਬ ਹੈ ਕਿ ਜਿਹੜੀ ਚੀਜ਼ ਆਪਾਂ ਨੂੰ ਦੇ ਰਹੀ ਹੈ ਸਰਕਾਰ, ਸਹੂਲਤ ਦੇ ਰਹੀ ਹੈ, ਪਲੈਨਡ ਹੈ, ਪਲੈਨਡ ਸਪਲਾਈ। ਤਾਂ ਸਰਕਾਰ ਆਪਾਂ ਨੂੰ ਜਿਹੜੀ ਕਣਕ ਦੇ ਨਹੀਂ ਰਹੀ, ਗਿਵ ਨਹੀਂ ਕਰ ਰਹੀ, ਪ੍ਰੋਵਾਈਡ ਕਰ ਰਹੀ ਆ, ਠੀਕ ਹੈ। ਪ੍ਰੋਵਾਈਡ ਹੁੰਦਾ ਜਦੋਂ ਸਪਲਾਈ ਤੈਅ ਹੋਵੇ ਕਿ ਇੰਨੀ ਕੁ ਚੀਜ਼ ਦੇਣੀ ਆ, ਗਿਵ ਜਦੋਂ ਕੋਈ ਤੈਅ ਨਾ ਹੋਵੇ ਕਿ ਇੰਨੀ ਕੁ ਚੀਜ਼ ਦੇਣੀ ਹੈ ਜਾਂ ਨਹੀਂ ਦੇਣੀ ਆ, ਠੀਕ ਹੈ। ਤਾਂ ਨੈਕਸਟ ਪੇਅਰ ਹੈ ਵੀਅਰ ਤੇ ਪੁੱਟ ਔਨ, ਠੀਕ ਹੈ। ਵੀਅਰ ਤੇ ਪੁੱਟ ਔਨ। ਵੀਅਰ ਤਾਂ ਉਦੋਂ ਵਰਤੀ ਜਾਂਦੀ ਹੈ ਜਾਂ ਇਹ ਸ਼ਬਦ ਉਦੋਂ ਵਰਤਿਆ ਜਾਂਦਾ ਜਦੋਂ ਕੱਪੜੇ ਕਿਸੇ ਨੇ ਆਲਰੇਡੀ ਪਾਏ ਹੋਏ ਆ, ਪਹਿਨੇ ਹੋਏ ਆ, ਠੀਕ ਹੈ। ਜਿਵੇਂ ਮੈਂ ਆਹ ਬਲੈਕ ਜਿਹੜੀ ਹੈ ਟੀ-ਸ਼ਰਟ ਪਾਈ ਹੋਈ ਆ, ਠੀਕ ਹੈ, ਵੀਅਰ। ਪੁੱਟ ਔਨ ਉਦੋਂ ਹੁੰਦਾ ਜਦੋਂ ਕੋਈ ਆਪਣੇ ਸਾਹਮਣੇ ਕੱਪੜੇ ਪਹਿਨ ਰਿਹਾ ਹੋਵੇ, ਠੀਕ ਹੈ। ਮੰਨ ਕੇ ਚੱਲੋ ਜੇ ਮੈਂ ਹੁਣ ਇਹ ਟੀ-ਸ਼ਰਟ ਕੈਮਰੇ ਦੇ ਸਾਹਮਣੇ ਖੜਾ ਪਹਿਨੀ ਜਾਂਦਾ ਹੋਵਾਂ ਤੇ ਪੁੱਟ ਔਨ ਹੋਊਗਾ, ਠੀਕ ਹੈ। ਤਾਂ ਕੱਪੜੇ ਪਹਿਨਣ ਦੇ ਪ੍ਰੋਸੈਸ ਨੂੰ ਪੁੱਟ ਔਨ ਕਹਿੰਦੇ ਆ। ਜਦੋਂ ਕੱਪੜੇ ਆਲਰੇਡੀ ਕਿਸੇ ਨੇ ਪਾਏ ਹੋਏ ਆ ਤਾਂ ਵੀਅਰ ਕਹਿੰਦੇ ਆ, ਠੀਕ। ਤਾਂ ਨੈਕਸਟ ਪੇਅਰ ਹੈ ਹੋਲਡ ਤੇ ਕੈਰੀ। ਹੋਲਡ ਤੇ ਕੈਰੀ। ਕਿਸੇ ਚੀਜ਼ ਨੂੰ ਫੜ ਕੇ ਖੜਨਾ ਹੋਲਡ ਕਹਿੰਦੇ ਆ, ਕਿਸੇ ਚੀਜ਼ ਨੂੰ ਹੱਥ 'ਚ ਫੜ ਕੇ ਤੁਰ ਪੈਣਾ ਉਹਨੂੰ ਕੈਰੀ ਕਹਿੰਦੇ ਆ। ਮੰਨ ਕੇ ਚੱਲੋ ਮੇਰੇ ਹੱਥ ਦੇ ਵਿੱਚ ਵੀਹ ਵੀਹ ਕਿਲੋ ਦੇ ਜਿਹੜੇ ਹੈਗੇ ਬੈਗ ਹੋਣ, ਤਾਂ ਮੈਂ ਇਸ ਤਰ੍ਹਾਂ ਚੱਕ ਕੇ ਖੜ ਜਾਂ ਤਾਂ ਮੈਂ ਹੋਲਡ ਕਰ ਰਿਹਾ। ਅਗਰ ਮੈਂ ਉਹ ਵੀਹ ਵੀਹ ਕਿਲੋ ਦੇ ਬੈਗ ਚੱਕ ਕੇ ਤੁਰ ਪਾਂ ਜਾਂ ਕਿਸੇ ਪਾਸੇ ਜਾਣਾ ਹੋਵੇ, ਹਨਾ, ਤਾਂ ਉਹਨੂੰ ਮੈਂ ਕੈਰੀ ਕਰਨਾ ਕਹੂੰਗਾ, ਠੀਕ ਹੈ। ਜੇ ਮੈਂ ਤੁਰ ਰਿਹਾ ਵਜ਼ਨ ਨੂੰ ਚੱਕ ਕੇ ਤਾਂ ਕੈਰੀ, ਜੇ ਸਿਰਫ ਖੜਾ ਹੀ ਆ ਤਾਂ ਹੋਲਡ, ਠੀਕ। ਅੱਗੇ ਹੈ ਐਕਸਪਲੇਨ ਤੇ ਡਿਸਕ੍ਰਾਈਬ। ਐਕਸਪਲੇਨ ਤੇ ਡਿਸਕ੍ਰਾਈਬ। ਐਕਸਪਲੇਨ ਹੁੰਦਾ ਜਦੋਂ ਆਪਾਂ ਦੱਸਦੇ ਹਾਂ ਕਿ ਕੋਈ ਕੰਮ ਕਿਉਂ ਹੋਇਆ, ਕਿਵੇਂ ਹੋਇਆ, ਠੀਕ ਹੈ। ਡਿਸਕ੍ਰਾਈਬ ਹੁੰਦਾ ਜਦੋਂ ਆਪਾਂ ਸਿਰਫ ਆਪਾਂ ਦੱਸਦੇ ਹਾਂ ਕਿ ਕੀ ਕੀ ਹੋਇਆ, ਠੀਕ ਹੈ। ਮੰਨ ਕੇ ਚੱਲੋ ਕਿਤੇ ਕੋਈ ਚੋਰੀ ਹੋਈ ਆ, ਤਾਂ ਪੁਲਿਸ ਆਉਂਦੀ ਆ, ਤਾਂ ਪੁਲਿਸ ਪੁੱਛਦੀ ਹੈ ਲੋਕਾਂ ਨੂੰ ਜਿਨ੍ਹਾਂ ਨੇ ਚੋਰੀ ਹੁੰਦੇ ਦੇਖੀ ਆ ਕਿ ਦੱਸੋ ਕੀ ਕੀ ਹੋਇਆ ਸੀ, ਠੀਕ ਹੈ। ਤਾਂ ਜਿਹੜਾ ਹੁਣ ਬੰਦਾ ਦੱਸੂਗਾ ਕਿ ਜੀ ਐਦਾਂ ਚੋਰੀ ਹੋਈ ਆ, ਠੀਕ ਹੈ, ਐਦਾਂ ਐਦਾਂ ਦੇਖਿਆ ਸੀ, ਚੋਰ ਆਏ, ਵੜੇ ਘਰੇ ਤੇ ਲੁੱਟ ਕੇ ਭੱਜ ਗਏ, ਠੀਕ ਹੈ। ਤਾਂ ਉਹ ਬੇਸਿਕਲੀ ਉਹ ਬੰਦੇ ਨੇ ਜਿਹੜਾ ਹੈ ਗਵਾਹ ਨੇ ਸੀਨ ਜਿਹੜਾ ਹੈ ਸਾਰਾ ਡਿਸਕ੍ਰਾਈਬ ਕੀਤਾ। ਹੁਣ ਮੰਨ ਕੇ ਚੱਲੋ ਪੁਲਿਸ ਨੇ ਜਿਹੜਾ ਹੈ ਉਹ ਚੋਰ ਫੜ ਲਿਆ, ਠੀਕ ਹੈ, ਤਾਂ ਚੋਰ ਦੱਸੂਗਾ ਕਿ ਜੀ ਮੈਂ ਚੋਰੀ ਕਿਵੇਂ ਕੀਤੀ ਸੀ, ਕਿਉਂ ਕੀਤੀ ਸੀਗੀ, ਠੀਕ ਹੈ। ਤਾਂ ਹੁਣ ਚੋਰ ਜਿਹੜਾ ਹੈ ਬੇਸਿਕਲੀ ਐਕਸਪਲੇਨ ਕਰ ਰਿਹਾ ਕਿ ਉਹਨੇ ਚੋਰੀ ਕਿਉਂ ਕੀਤੀ, ਕਿਵੇਂ ਕੀਤੀ, ਠੀਕ ਹੈ। ਜਦੋਂ ਆਪਾਂ ਸਿਰਫ ਦੱਸਦੇ ਹਾਂ ਕਿ ਇਸ ਤਰ੍ਹਾਂ ਹੋਇਆ, ਕੋਈ ਇਨਸੀਡੈਂਟ ਇਸ ਤਰ੍ਹਾਂ ਹੋਇਆ, ਉਹ ਡਿਸਕ੍ਰਾਈਬ ਹੈ। ਕਿਉਂ ਹੋਇਆ, ਕਿਵੇਂ ਹੋਇਆ, ਉਹ ਐਕਸਪਲੇਨ ਹੈ, ਠੀਕ ਹੈ। ਜਦੋਂ ਆਪਾਂ ਪੂਰੀ ਡਿਟੇਲ ਚ ਦੱਸਦੇ ਹਾਂ, ਉਹ ਐਕਸਪਲੇਨ ਹੈ, ਠੀਕ। ਨੈਕਸਟ ਹੈ ਕੱਟ ਤੇ ਚੌਪ। ਕਿਸੇ ਚੀਜ਼ ਨੂੰ ਵੈਸੇ ਹੀ ਕੱਟ ਦੇਣਾ, ਠੀਕ ਹੈ, ਉਹਨੂੰ ਕੱਟ ਕਹਿ ਦਿੰਦੇ ਆ। ਚੌਪ ਹੁੰਦਾ ਕਿਸੇ ਚੀਜ਼ ਨੂੰ ਟੁਕੜੇ ਕਰ ਦੇਣੇ, ਠੀਕ ਹੈ। ਮੰਨ ਕੇ ਚੱਲੋ ਆਪਾਂ ਦਰਖਤ ਖੜਾ ਹੈ, ਆਪਾਂ ਦਰਖਤ ਆਰੀ ਨਾਲ ਵੱਢਤਾ, ਤਾਂ ਇਹਦਾ ਮਤਲਬ ਆਪਾਂ ਦਰਖਤ ਕੱਟ ਕਰਤਾ। ਹੁਣ ਉਹ ਕੱਟੇ ਹੋਏ ਦਰਖਤ ਨੂੰ ਆਪਾਂ ਜਿਹੜਾ ਹੈ ਅਗਾਂਹ ਉਹਦੇ ਛੋਟੇ ਛੋਟੇ ਟੁਕੜੇ ਕਰ ਲਏ, ਉਹਦੇ ਟਾਹਣੀਆਂ ਨੂੰ ਛੋਟੇ ਛੋਟੇ ਹਿੱਸਿਆਂ 'ਚ ਵੰਡ ਲਿਆ, ਉਹਦਾ ਬਾਲਣ ਬਣਾ ਲਿਆ ਮੰਨ ਕੇ ਚੱਲੋ, ਠੀਕ ਹੈ, ਤਾਂ ਉਹਨੂੰ ਆਪਾਂ ਚੌਪ ਕਵਾਂਗੇ, ਠੀਕ ਹੈ। ਕੱਟ ਸਿੰਪਲੀ ਕਿਸੇ ਚੀਜ਼ ਨੂੰ ਕੱਟ ਦੇਣਾ ਜਾਂ ਵੱਢ ਦੇਣਾ। ਚੌਪ ਜਦੋਂ ਕਿਸੇ ਚੀਜ਼ ਨੂੰ ਅਗਾਂਹ ਟੁਕੜੇ ਕਰ ਦਿੰਦੇ ਆਪਾਂ, ਠੀਕ ਹੈ। ਅੱਗੇ ਹੈ ਗੈਸ ਤੇ ਐਸਟੀਮੇਟ, ਠੀਕ ਹੈ। ਗੈਸ ਤੇ ਐਸਟੀਮੇਟ। ਗੈਸ ਹੁੰਦਾ ਕਿਸੇ ਚੀਜ਼ ਦਾ ਉੱਕਾ ਪੁੱਕਾ ਅੰਦਾਜ਼ਾ ਲਾਉਣਾ, ਠੀਕ ਹੈ, ਉੱਕਾ ਪੁੱਕਾ ਜਿਹਾ ਅੰਦਾਜ਼ਾ ਲਾਉਣਾ। ਜਿਵੇਂ ਆਪਾਂ ਕਹਿੰਦੇ ਆ ਕਿ ਮੰਨ ਕੇ ਚੱਲੋ ਤੁਸੀਂ ਕਿਸੇ ਨੇ ਘਰ ਬਣਾਇਆ, ਠੀਕ ਹੈ, ਆਪਾਂ ਕਹਿੰਦੇ ਆ ਕਿ ਤੂੰ ਦੱਸ ਸਾਡਾ ਕਿੰਨਾ ਕੁ ਪੈਸਾ ਲੱਗ ਗਿਆ ਹੋਊ, ਗੈਸ ਕਰ। ਆਪਾਂ ਕਹਿੰਦੇ ਕਿ ਯਾਰ ਵੀਹ ਕੁ ਲੱਖ ਲੱਗ ਗਿਆ ਹੋਊ, ਮਤਲਬ ਤੁਸੀਂ ਉੱਕਾ ਪੁੱਕਾ ਜਿਹਾ ਅੰਦਾਜ਼ਾ ਮਾਰਿਆ, ਠੀਕ ਹੈ। ਐਸਟੀਮੇਟ ਹੁੰਦਾ ਜਦੋਂ ਤੁਸੀਂ ਸਾਰੀਆਂ ਕੈਲਕੂਲੇਸ਼ਨ ਕਰਨ ਤੋਂ ਬਾਅਦ ਜਿਹੜਾ ਹੈ ਅੰਦਾਜ਼ਾ ਲਾਉਂਦੇ ਆ। ਤੁਸੀਂ ਅੰਦਾਜ਼ਾ ਜਿਹਾ ਮਾਰ ਕੇ ਦੇਖਦੇ ਆ ਕਿ ਯਾਰ ਇੰਨੇ ਕੁ ਹਜ਼ਾਰ ਇੰਨੇ ਕੁ ਹਜ਼ਾਰ ਦੀ ਇੱਟ ਆ, ਇਸ ਰੇਟ ਨੂੰ ਸੀਮੈਂਟ ਆ, ਇਸ ਰੇਟ ਨੂੰ ਬਜਰੀ ਆ, ਰੇਤਾ, ਇੰਨੀ ਕੁ ਲੇਬਰ ਚੱਲਦੀ ਆ, ਤਾਂ ਲਗਭਗ ਜਿਹੜਾ ਹੈ ਤੀਹ ਪੈਂਤੀ ਤੀਹ ਬੱਤੀ ਲੱਖ ਰੁਪਇਆ ਲੱਗ ਗਿਆ ਹੋਊ ਅੰਦਾਜ਼ਾ, ਹਨਾ। ਐਸਟੀਮੇਟ ਜਦੋਂ ਤੁਸੀਂ ਕੈਲਕੂਲੇਟ ਕਰਦੇ ਆ ਕੋਈ ਵੀ ਅੰਦਾਜ਼ਾ ਲਾਉਣ ਤੋਂ ਪਹਿਲਾਂ ਐਸਟੀਮੇਟ। ਜਦੋਂ ਤੁਸੀਂ ਕੈਲਕੂਲੇਸ਼ਨ ਨਹੀਂ ਕਰਦੇ, ਵੈਸੇ ਹੀ ਤੁੱਕਾ ਚਲਾ ਦਿੰਦੇ ਆ ਅੰਦਾਜ਼ੇ ਵਾਲਾ, ਉਦੋਂ ਗੈਸ, ਠੀਕ ਹੈ। ਅੱਗੇ ਹੈ ਐਕਸਪਲੇਨ, ਐਕਸਪਲੇਨ ਤੇ ਕਲੈਰੀਫਾਈ। ਐਕਸਪਲੇਨ ਆਪਾਂ ਇੱਥੇ ਵੀ ਆਲਰੇਡੀ ਕਰ ਚੁੱਕੇ ਹਾਂ ਕਿ ਐਕਸਪਲੇਨ ਹੁੰਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਡਿਟੇਲ 'ਚ ਦੱਸਦੇ ਹਾਂ, ਠੀਕ ਹੈ, ਕੋਈ ਕੰਮ ਕਿਉਂ ਹੋਇਆ, ਕਿਵੇਂ ਹੋਇਆ, ਕੀ ਕੀ ਹੋਇਆ, ਪੂਰੀ ਡਿਟੇਲ 'ਚ ਦੱਸਣਾ, ਉਹਨੂੰ ਆਪਾਂ ਐਕਸਪਲੇਨ ਕਹਿੰਦੇ ਹਾਂ। ਕਲੈਰੀਫਾਈ ਹੁੰਦਾ ਕਿ ਕਿਸੇ ਡਾਊਟ ਨੂੰ ਦੂਰ ਕਰਨਾ। ਮੰਨ ਕੇ ਚਲੋ ਤੁਹਾਨੂੰ ਕੋਈ ਸ਼ੱਕ ਹੈ, ਕਨਫਿਊਜ਼ਨ ਹੈ, ਹਨਾ, ਦੋ ਜਣਿਆਂ ਦੇ ਵਿੱਚ ਮਿਸਅੰਡਰਸਟੈਂਡਿੰਗ ਹੋ ਗਈ, ਤਾਂ ਉਹ ਸ਼ੱਕ ਨੂੰ, ਦੁਬਿਧਾ ਨੂੰ, ਕਨਫਿਊਜ਼ਨ ਨੂੰ ਦੂਰ ਕਰਨਾ, ਉਹਨੂੰ ਆਪਾਂ ਕਲੈਰੀਫਾਈ ਕਹਿੰਦੇ ਹਾਂ, ਠੀਕ ਹੈ, ਕਲੈਰੀਫਾਈ। ਤਾਂ ਅੱਗੇ ਹੈ ਅਪੁਆਇੰਟ, ਅਪੁਆਇੰਟ ਤੇ ਜੁਆਇਨ, ਠੀਕ ਹੈ।
ਕੰਪਨੀ ਨੇ ਮੰਨ ਕੇ ਚੱਲੋ ਕੋਈ ਬੰਦਾ ਜਿਹੜਾ ਹੈ ਰੱਖਿਆ ਨੌਕਰੀ ਤੇ, ਤਾਂ ਕੰਪਨੀ ਉਹਨੂੰ ਅਪੁਆਇੰਟ ਕਰਦੀ ਆ। ਹੁਣ ਉਹ ਬੰਦਾ ਜਿਹੜਾ ਪਹਿਲੇ ਦਿਨ ਕੰਮ ਤੇ ਗਿਆ ਜਾਂ ਕੰਮ ਤੇ ਜਾਣ ਲੱਗ ਗਿਆ, ਤਾਂ ਉਹਨੇ ਜੁਆਇਨ ਕਰ ਲਿਆ, ਠੀਕ ਹੈ। ਕੰਪਨੀ ਜਿਹੜੀ ਹੈ ਜਦੋਂ ਬੰਦੇ ਨੂੰ ਕੰਮ ਕਰਨ ਦਾ ਅਧਿਕਾਰ ਦਿੰਦੀ ਆ, ਉਹਨੂੰ ਅਪੁਆਇੰਟ ਕਰਦੀ ਆ, ਠੀਕ ਹੈ। ਬੰਦੇ ਨੂੰ ਜਦੋਂ ਕੰਮ ਕਰਨ ਦਾ ਅਧਿਕਾਰ ਮਿਲ ਜਾਂਦਾ ਵਰਕਰ ਨੂੰ, ਠੀਕ ਹੈ, ਉਹ ਜੁਆਇਨ ਕਰਦਾ, ਠੀਕ। ਤਾਂ ਨੈਕਸਟ ਹੈ ਡਿਸਕਸ ਤੇ ਟਾਕ। ਡਿਸਕਸ ਤੇ ਟਾਕ। ਟਾਕ ਜਿਹੜਾ ਹੁੰਦਾ ਵੈਸੇ ਹੀ ਆਪਾਂ ਕਿਸੇ ਮਸਲੇ ਤੇ ਗੱਲਬਾਤ ਕਰਦੇ ਹਾਂ ਮੰਨ, ਹਨਾ, ਤੇ ਡਿਸਕਸ ਹੁੰਦਾ ਕਿਸੇ ਮਸਲੇ ਤੇ ਪ੍ਰੋਪਰ ਗੱਲਬਾਤ ਕਰਨੀ। ਮੰਨ ਕੇ ਚੱਲੋ ਤੁਸੀਂ ਸਾਰੇ ਦੋਸਤ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ, ਤਾਂ ਤੁਹਾਡੀ ਕੋਈ ਸਮੱਸਿਆ ਹੈ, ਉਹ ਗੱਲਾਂ ਬਾਤਾਂ ਚੱਲਦਿਆਂ ਚੱਲਦਿਆਂ ਚ ਉਹ ਸਮੱਸਿਆ ਤੇ ਆਪਾਂ ਗੱਲ ਕਰਨ ਲੱਗ ਗਏ, ਠੀਕ ਹੈ, ਤਾਂ ਉਹ ਹੋ ਗਿਆ ਟਾਕ। ਹੁਣ ਤੁਸੀਂ ਉਹ ਸਮੱਸਿਆ ਤੇ ਤੁਸੀਂ ਚਾਹੁੰਦੇ ਆ ਕਿ ਉਹ ਸਮੱਸਿਆ ਨੂੰ ਸਾਰੇ ਜਣੇ ਰਲ ਕੇ ਹੱਲ ਕਰੀਏ, ਤੁਸੀਂ ਸਾਰੇ ਦੋਸਤਾਂ ਨੂੰ ਫੋਨ ਕਰਕੇ ਕਹਿੰਦੇ ਆ ਕਿ ਯਾਰ ਇੱਕ ਪ੍ਰੋਬਲਮ ਆ, ਆਪਾਂ ਉਹਦਾ ਹੱਲ ਕਰਨਾ, ਆਪਾਂ ਬੈਠ ਕੇ ਉਹ ਤੇ ਗੱਲ ਕਰੀਏ। ਹੁਣ ਜਿਹੜੇ ਤੁਸੀਂ ਮੀਟਿੰਗ ਬੁਲਾਈ ਆ, ਉਹ ਪ੍ਰੋਬਲਮ ਵਾਸਤੇ ਹੀ ਬੁਲਾਈ ਆ ਸਪੈਸ਼ਲ, ਤਾਂ ਇਹਨੂੰ ਡਿਸਕਸ ਕਵਾਂਗੇ, ਠੀਕ ਹੈ। ਜਦੋਂ ਵੈਸੇ ਗੱਲਾਂ ਚੱਲਦੀਆਂ ਹੋਣ, ਕੋਈ ਗੱਲਬਾਤ ਕਰਨ ਦਾ ਜਾਂ ਮੀਟਿੰਗ ਦਾ ਕੋਈ ਪਰਪਸ ਨਾ ਹੋਵੇ ਖਾਸ, ਉਹ ਟਾਕ ਹੈ। ਜਦੋਂ ਮੀਟਿੰਗ ਦਾ ਪਰਪਸ ਹੁੰਦਾ ਕਿ ਇਸ ਪਰਪਸ ਵਾਸਤੇ, ਇਸ ਮਸਲੇ ਨੂੰ ਸੁਲਝਾਉਣ ਵਾਸਤੇ ਜਿਹੜਾ ਹੈ ਆਪਾਂ ਮੀਟਿੰਗ ਬੁਲਾਈ ਆ, ਉਹ ਡਿਸਕਸ ਡਿਸਕਸ ਹੈ, ਡਿਸਕਸ਼ਨ ਹੁੰਦਾ ਉਹਨੂੰ, ਹਨਾ। ਨੈਕਸਟ ਹੈ ਕਲੀਨ ਤੇ ਵਾਸ਼। ਵਾਸ਼ ਹੁੰਦਾ ਸਿੰਪਲੀ ਕਿਸੇ ਚੀਜ਼ ਨੂੰ ਪਾਣੀ ਨਾਲ ਧੋ ਦੇਣਾ। ਕਲੀਨ ਹੁੰਦਾ ਜਦੋਂ ਆਪਾਂ ਜਮਾਂ ਗੰਦਗੀ ਮਿਟਾ ਦਿੰਦੇ ਹਾਂ, ਸਫਾਈ ਪੂਰੀ ਤਰ੍ਹਾਂ ਕਰ ਦਿੰਦੇ ਹਾਂ। ਮੰਨ ਕੇ ਚੱਲੋ ਕੰਮ ਕਰਦਿਆਂ ਤੋਂ ਹੇਠਾਂ ਤੇਲ ਡੁੱਲ੍ਹ ਗਿਆ ਸਰ੍ਹੋਂ ਦਾ, ਹਨਾ, ਤਾਂ ਤੁਸੀਂ ਪਾਣੀ ਮਾਰਤਾ ਉਹਦੇ ਤੇ, ਠੀਕ ਹੈ, ਪਾਣੀ ਨਾਲ ਜਿਹੜਾ ਹੈ ਮੋਟਾ ਮੋਟਾ ਤੇਲ ਰੋੜਤਾ, ਉਹ ਤੁਸੀਂ ਕਰਤਾ ਵਾਸ਼। ਪਰ ਹੇਠੋਂ ਜਿਹੜੀ ਹੈ ਤੇਲ ਦੀ ਚਿਕਨਾਹਟ ਨਹੀਂ ਗਈ ਹਜੇ, ਠੀਕ ਹੈ, ਉੱਥੇ ਹਜੇ ਵੀ ਪੈਰ ਰੱਖੇ ਤੋਂ ਪੈਰ ਤਿਲਕਦਾ, ਠੀਕ ਹੈ, ਚਿਕਨਾਹਟ ਹੈਗੀ ਆ ਹਜੇ ਵੀ, ਆਇਲੀ ਜਿਹੜਾ ਹੈ, ਆਇਲੀਪਨ ਜਿਹੜਾ ਉਹਦਾ ਹੈ ਹੈਗਾ ਹਜੇ ਵੀ। ਤਾਂ ਜਦੋਂ ਉਹਨੂੰ ਤੁਸੀਂ ਸਰਫ ਸੁਰਫ ਮਾਰ ਕੇ ਜਾਂ ਕੋਈ ਹੋਰ ਚੀਜ਼ ਮਾਰ ਕੇ ਉਹਦਾ ਜਿਹੜੇ ਤਿਲਕਣਾਪਨ ਹੈ ਜਿਹੜਾ, ਠੀਕ ਹੈ, ਉਹ ਵੀ ਮਿਟਾ ਦਿਓਗੇ, ਉਹਨੂੰ ਕਲੀਨ ਕਰਨਾ ਕਹੋਗੇ, ਠੀਕ ਹੈ, ਕਲੀਨ। ਨੈਕਸਟ ਹੈ ਵਿਸਪਰ ਤੇ ਮਰਮਰ। ਵਿਸਪਰ ਉਦੋਂ ਹੁੰਦਾ ਜਦੋਂ ਆਪਾਂ ਕਿਸੇ ਦੇ ਕੰਨ 'ਚ ਹੌਲੀ ਕੁ ਦੇਣੇ ਕੋਈ ਗੱਲ ਕਹਿੰਦੇ ਆ, ਠੀਕ ਹੈ। ਆਪਾਂ ਜਦੋਂ ਕਿਸੇ ਦੇ ਕੰਨ 'ਚ ਕੋਈ ਹੌਲੀ ਕੁ ਦੇਣੇ ਗੱਲ ਕਹੀਏ ਤੇ ਅਗਲੇ ਨੂੰ ਸੁਣ ਜੇ, ਉਹਨੂੰ ਆਪਾਂ ਕਹਿੰਦੇ ਆ ਵਿਸਪਰ। ਜਦੋਂ ਆਪਾਂ ਕਈ ਵਾਰੀ ਕਿਸੇ ਦੇ ਕੰਨ 'ਚ ਕੋਈ ਗੱਲ ਕਹਿੰਦੇ ਆ ਪਰ ਅਗਲੇ ਨੂੰ ਵੀ ਨਹੀਂ ਸਮਝ ਲੱਗਦੀ, ਹਨਾ, ਆਪਾਂ ਇੰਨਾ ਹੌਲੀ ਬੋਲਦੇ ਹਾਂ ਕਿ ਅਗਲੇ ਨੂੰ ਵੀ ਨਹੀਂ ਸਮਝ ਲੱਗਦੀ ਕੰਨ ਜਿਹਦੇ ਆਪਾਂ ਕੰਨ 'ਚ ਕਿਹਾ, ਉਹ ਹੁੰਦਾ ਮਰਮਰ। ਜਦੋਂ ਆਪਾਂ ਕਿਸੇ ਦੇ ਕੰਨ 'ਚ ਬੋਲੀਏ ਤੇ ਅਗਲੇ ਨੂੰ ਸਮਝ ਵੀ ਲੱਗ ਜੇ, ਉਹ ਹੈ ਵਿਸਪਰ। ਜਦੋਂ ਆਪਾਂ ਇੰਨਾ ਹੌਲੀ ਬੋਲੀਏ ਕਿਸੇ ਦੇ ਕੰਨ 'ਚ ਵੀ ਵੀ ਅਗਲੇ ਨੂੰ ਵੀ ਨਾ ਸੁਣੇ, ਠੀਕ ਹੈ, ਜਿਹਦੇ ਕੰਨ 'ਚ ਬੋਲਿਆ, ਉਹ ਹੋ ਗਿਆ ਮਰਮਰ, ਠੀਕ ਹੈ, ਮਰਮਰ। ਨੈਕਸਟ ਹੈ ਪ੍ਰੈਕਟਿਸ ਤੇ ਰਿਹਰਸ, ਠੀਕ ਹੈ। ਪ੍ਰੈਕਟਿਸ ਹੁੰਦੀ ਹੈ ਕਿਸੇ ਟੈਕਨੀਕ ਦੀ, ਕਿਸੇ ਸਕਿੱਲ ਦੀ, ਠੀਕ ਹੈ। ਰਿਹਰਸਲ ਹੁੰਦੀ ਆ ਕਿਸੇ ਪਰਫਾਰਮੈਂਸ ਦੀ, ਠੀਕ ਹੈ। ਆ ਮੰਨ ਕੇ ਚੱਲੋ ਜਿਵੇਂ ਹੁਣ ਤੁਸੀਂ ਸਕੂਲਾਂ ਦੇ ਵਿੱਚ ਡਾਂਸ ਕੰਪੀਟੀਸ਼ਨ ਹੁੰਦੇ ਆ, ਤਾਂ ਡਾਂਸ ਕੰਪੀਟੀਸ਼ਨ ਜਿਹੜੀ ਹੈ, ਮੰਨ ਕੇ ਪਰਫਾਰਮੈਂਸ ਲਾ ਲਓ, ਠੀਕ ਹੈ। ਪਰਫਾਰਮੈਂਸ ਹੁੰਦੀ ਹੈ ਤਾਂ ਬੱਚਿਆਂ ਨੂੰ ਰਿਹਰਸਲ ਕਰਾਈ ਜਾਂਦੀ ਹੁੰਦੀ ਆ। ਰਿਹਰਸਲ ਦਾ ਮਤਲਬ ਇਹ ਹੁੰਦਾ ਕਿ ਜਿਸ ਤਰ੍ਹਾਂ ਦਾ ਤੁਸੀਂ ਰਿਹਰਸਲ ਦੇ ਵਿੱਚ ਪਰਫਾਰਮ ਕਰੋਗੇ, ਸੇਮ ਟੂ ਸੇਮ ਜਿਹੜੀ ਪਰਫਾਰਮੈਂਸ ਤੁਸੀਂ ਸਟੇਜ ਤੇ ਦੇਣੀ ਹੁੰਦੀ ਆ, ਠੀਕ ਹੈ। ਇਹਨੂੰ ਤੁਸੀਂ ਰਿਹਰਸਲ ਕਹਿੰਦੇ ਆ। ਪ੍ਰੈਕਟਿਸ ਕਿਸੇ ਟੈਕਨੀਕ ਦੀ ਜਾਂ ਸਕਿੱਲ ਦੀ ਹੁੰਦੀ ਹੈ। ਜਿਵੇਂ ਹੁਣ ਮੰਨ ਕੇ ਚੱਲੋ ਕੋਈ ਖਿਡਾਰੀ ਆ, ਠੀਕ ਹੈ, ਫੁੱਟਬਾਲ ਖੇਡਦਾ, ਉਹ ਫੁੱਟਬਾਲ ਦੀ ਡ੍ਰਿਬਲਿੰਗ ਦੀ ਪ੍ਰੈਕਟਿਸ ਕਰਦਾ, ਠੀਕ ਹੈ। ਜ਼ਰੂਰੀ ਨਹੀਂ ਕਿ ਜਿਸ ਤਰ੍ਹਾਂ ਉਹ ਪ੍ਰੈਕਟਿਸ ਕਰਦਾ ਸੇਮ ਉਸੇ ਤਰ੍ਹਾਂ ਹੀ ਐਕਚੁਅਲ ਮੈਚ ਦੇ ਵਿੱਚ ਵੀ ਉਵੇਂ ਹੀ ਹੋਵੇ, ਪਰ ਇਹ ਹੈ ਕਿ ਉਹਨੂੰ ਡ੍ਰਿਬਲਿੰਗ ਆ ਜਾਂਦੀ ਹੈ, ਉਹ ਤੋਂ ਮੈਚ ਦੇ ਵਿੱਚ ਕਿਸੇ ਵੀ ਪਾਸੇ ਕਿਸੇ ਵੀ ਤਰ੍ਹਾਂ ਜਿਹੜੀ ਹੈ ਡ੍ਰਿਬਲਿੰਗ ਕਰ ਸਕਦਾ, ਠੀਕ ਹੈ। ਇਹਨੂੰ ਪ੍ਰੈਕਟਿਸ ਕਹਿੰਦੇ ਆ। ਪ੍ਰੈਕਟਿਸ ਸਕਿੱਲ ਦੀ ਹੁੰਦੀ ਹੈ, ਟੈਕਨੀਕ ਦੀ ਹੁੰਦੀ ਹੈ। ਰਿਹਰਸਲ ਹੁੰਦੀ ਹੈ ਪਰਫਾਰਮੈਂਸ ਦੀ, ਕਿ ਜੋ ਤੁਸੀਂ ਪਰਫਾਰਮੈਂਸ ਤੋਂ ਪਹਿਲਾਂ ਕਰਦੇ ਆ, ਸੇਮ ਟੂ ਸੇਮ ਪਰਫਾਰਮੈਂਸ ਤੁਸੀਂ ਸਟੇਜ ਤੇ ਜਾ ਕੇ ਦੇਣੀ ਹੈ। ਇਹਨੂੰ ਰਿਹਰਸਲ ਕਹਿੰਦੇ ਆ, ਰਿਹਰਸ ਕਰਨਾ ਕਹਿੰਦੇ ਆ, ਠੀਕ। ਅੱਗੇ ਆ ਗਿਆ ਸੋਲਵ ਤੇ ਰਿਜ਼ੋਲਵ, ਠੀਕ ਹੈ। ਸੋਲਵ ਤਾਂ ਹੁੰਦਾ ਕਿਸੇ ਪ੍ਰੋਬਲਮ ਨੂੰ ਹੱਲ ਕਰਨਾ, ਕੋਈ ਪ੍ਰੋਬਲਮ ਆ ਤੁਹਾਨੂੰ, ਉਹਦਾ ਹੱਲ ਕੱਢਣਾ, ਇਹਨੂੰ ਸੋਲਵ ਕਰਨਾ ਕਹਿੰਦੇ ਆ। ਹੁਣ ਦੋ ਜਣਿਆਂ ਦੇ ਵਿੱਚ ਕੋਈ ਮਤਭੇਦ ਹੈ, ਕੋਈ ਲੜਾਈ ਝਗੜਾ ਹੈ, ਲੜਾਈ ਝਗੜੇ ਨੂੰ ਹੱਲ ਕਰਨਾ ਰਿਜ਼ੋਲਵ ਕਰਨਾ ਕਹਿੰਦੇ ਆ, ਠੀਕ ਹੈ। ਕੋਈ ਕਨਫਲਿਕਟ ਹੈ, ਕੋਈ ਵਿਵਾਦ ਹੈ, ਉਹਨੂੰ ਹੱਲ ਕਰਨਾ ਰਿਜ਼ੋਲਵ ਕਰਨਾ ਕਹਿੰਦੇ ਆਪਾਂ, ਠੀਕ। ਅੱਗੇ ਹੈ ਐਂਗਰੀ ਤੇ ਫਿਊਰੀਅਸ। ਐਂਗਰੀ ਹੁੰਦਾ ਜਦੋਂ ਆਪਾਂ ਠੀਕ ਠਾਕ ਜੇ ਗੁੱਸੇ ਹੁੰਦੇ ਹਾਂ, ਆਪਾਂ ਨੂੰ ਗੁੱਸਾ ਹੈ ਪਰ ਬਹੁਤਾ ਨਹੀਂ ਹੈ। ਫਿਊਰੀਅਸ ਹੁੰਦਾ ਜਦੋਂ ਗੁੱਸਾ ਬਹੁਤ ਜ਼ਿਆਦਾ ਹੋਵੇ, ਬੰਦਾ ਲੜਾਈ ਝਗੜੇ ਤੇ ਉਤਰਿਆ ਹੋਵੇ, ਅਗਲੇ ਦਾ ਸਿਰ ਪਾੜਨ ਤੇ ਜਾਵੇ, ਠੀਕ ਹੈ। ਮੰਨ ਕੇ ਚੱਲੋ ਕਿਸੇ ਦੋ ਜਣਿਆਂ 'ਚ ਤੂੰ ਤੂੰ ਮੈਂ ਮੈਂ ਹੋ ਗਈ, ਦੋਵੇਂ ਜਣੇ ਗੁੱਸੇ ਆ ਤਾਂ ਹੀ ਤੂੰ ਤੂੰ ਮੈਂ ਮੈਂ ਹੋਈ ਆ। ਹੁਣ ਹੱਥੋਂ ਪਾਈ ਹੋ ਗਈ, ਇੱਕ ਨੇ ਦੂਸਰੇ ਦੇ ਸੱਟ ਮਾਰੀ, ਦੂਸਰੇ ਨੇ ਪਹਿਲੇ ਦੇ ਮਾਰੀ, ਤਾਂ ਇਹ ਜਿਹੜੀ ਮਾਰ ਕੁੱਟ ਤੇ ਉਤਰ ਆਏ, ਇਹਦਾ ਮਤਲਬ ਉਹ ਫਿਊਰੀਅਸ, ਠੀਕ ਹੈ। ਫਿਊਰੀਅਸ ਹੁੰਦਾ ਜਦੋਂ ਬੰਦਾ ਬਹੁਤ ਜ਼ਿਆਦਾ ਗੁੱਸੇ ਹੋਵੇ, ਇੱਕ ਦੂਸਰੇ ਨੂੰ ਮਾਰਨ ਤਾਈਂ ਜਾਵੇ, ਠੀਕ ਹੈ। ਅੱਗੇ ਹੈ ਰੈਕਗਨਾਈਜ਼ ਤੇ ਆਇਡੈਂਟੀਫਾਈ, ਠੀਕ। ਰੈਕਗਨਾਈਜ਼ ਹੁੰਦਾ ਕਿਸੇ ਨੂੰ ਸ਼ਕਲੋਂ ਪਛਾਣਨਾ, ਠੀਕ ਹੈ। ਆਇਡੈਂਟੀਫਾਈ ਹੁੰਦਾ ਜਦੋਂ ਤੁਸੀਂ ਅਗਲੇ ਦੀ ਸ਼ਕਲ ਵੀ ਜਾਣਦੇ ਆ, ਉਹਦਾ ਨਾਮ ਵੀ ਜਾਣਦੇ ਆ, ਕਿੱਥੇ ਰਹਿੰਦਾ, ਇਹ ਸਾਰਾ ਕੁਝ ਜਾਣਦੇ ਆ, ਠੀਕ ਹੈ। ਮੰਨ ਕੇ ਚੱਲੋ ਤੁਸੀਂ ਕੋਈ ਕ੍ਰਾਈਮ ਹੁੰਦਾ ਦੇਖਿਆ, ਪੁਲਿਸ ਨੇ ਤੁਹਾਨੂੰ ਪੁੱਛਿਆ, ਠੀਕ ਹੈ, ਕਿ ਤੁਸੀਂ ਬੰਦਾ ਕੌਣ ਸੀ ਦੱਸ ਸਕਦੇ ਹੋ? ਤੁਹਾਨੂੰ ਨਹੀਂ ਪਤਾ ਕਿ ਕੌਣ ਆ, ਪਰ ਹੁਣ ਜੇ ਤੁਹਾਡੇ ਬੰਦਾ ਉਹ ਸਾਹਮਣੇ ਲਿਆ ਕੇ ਖੜਾ ਦੇਵੇ ਪੁਲਿਸ, ਤੁਸੀਂ ਉਹਦੇ ਚਿਹਰਾ ਪਛਾਣ ਜਾਓਗੇ। ਇਹਦਾ ਮਤਲਬ ਤੁਸੀਂ ਰੈਕਗਨਾਈਜ਼ ਕਰਦੇ ਆ ਕ੍ਰਿਮੀਨਲ ਨੂੰ, ਠੀਕ ਹੈ। ਹੁਣ ਜੇ ਤੁਹਾਨੂੰ ਪਤਾ ਕਿ ਬੰਦਾ ਕੌਣ ਸੀ ਉਹ ਕਰਨ ਵਾਲਾ, ਕਿੱਥੇ ਕਿੱਥੇ ਰਹਿੰਦਾ ਗਾ, ਇਹਦਾ ਮਤਲਬ ਤੁਸੀਂ ਆਇਡੈਂਟੀਫਾਈ ਕਰਦੇ ਆ ਬੰਦੇ ਨੂੰ ਕਿ ਬੰਦਾ ਕੌਣ ਸੀ ਉਹ, ਕ੍ਰਿਮੀਨਲ ਕੌਣ ਸੀ, ਠੀਕ। ਨੈਕਸਟ ਪੇਅਰ ਹੈ ਚੈੱਕ ਤੇ ਐਗਜ਼ਾਮਿਨ, ਠੀਕ। ਚੈੱਕ ਹੁੰਦਾ ਜਦੋਂ ਆਪਾਂ ਕਾਹਲੀ ਕਾਹਲੀ ਜਿਹੀ ਚ ਕਿਸੇ ਨੂੰ ਆਪਾਂ ਚੈੱਕ ਕਰਦੇ ਹਾਂ, ਦੇਖਦੇ ਹਾਂ। ਐਗਜ਼ਾਮਿਨ ਹੁੰਦਾ ਜਦੋਂ ਆਪਾਂ ਪੂਰੀ ਡਿਟੇਲ 'ਚ ਉਹਨੂੰ ਚੈੱਕ ਕਰਦੇ ਹਾਂ, ਠੀਕ ਹੈ। ਜਿਵੇਂ ਮੰਨ ਕੇ ਚੱਲੋ ਡਾਕਟਰ ਆ, ਪੇਸ਼ੈਂਟ ਹੈ, ਉਹਦੇ ਕੋਲੇ ਗਿਆ, ਤਾਂ ਜੇ ਤਾਂ ਹੁਣ ਡਾਕਟਰ ਨੂੰ ਕਾਹਲੀ ਆ ਤਾਂ ਉਹ ਮਾੜਾ ਮੋਟਾ ਜਿਹਾ ਹੀ ਆਪਾਂ ਨੂੰ ਪੁੱਛਦਾ ਹੁੰਦਾ ਕਿ ਕੀ ਦੁਖਦਾ, ਕੀ ਹੋਇਆ, ਠੀਕ ਹੈ। ਤਾਂ ਆਪਾਂ ਨੂੰ ਬਹੁਤਾ ਡਿਟੇਲ 'ਚ ਪੁੱਛਦਾ ਨਹੀਂ ਹੁੰਦਾ। ਇਹਦਾ ਮਤਲਬ ਉਹਨੇ ਬੇਸਿਕਲੀ ਆਪਾਂ ਨੂੰ ਮਾੜਾ ਮੋਟਾ ਚੈੱਕ ਹੀ ਕੀਤਾ, ਠੀਕ। ਜੇ ਉਹਦੇ ਕੋਲੇ ਖੁੱਲ੍ਹਾ ਟਾਈਮ ਹੈ, ਜੇ ਉਹ ਮਰੀਜ਼ ਨੂੰ ਵਾਕਈ ਦੇਖਣਾ ਚਾਹੁੰਦਾ, ਤਾਂ ਮਰੀਜ਼ ਦੀ ਪਲਸ ਚੈੱਕ ਕਰੂਗਾ, ਇੱਥੇ ਜਿਹੜਾ ਹੈ ਜਿਹੜਾ ਆਪਣੇ ਉਹ ਟੂਲ ਵਗੈਰਾ ਹੁੰਦਾ, ਸਾਰਾ ਕੁਛ ਲਾ ਲੂ ਕੇ ਦੇਖੂਗਾ, ਠੀਕ ਹੈ, ਆਪਣੀ ਸਾਹ ਵਗੈਰਾ ਚੈੱਕ ਕਰਦਾ, ਠੀਕ ਹੈ, ਟੈਸਟ ਵਗੈਰਾ ਕਰਾਉਂਦਾ। ਇਹਦਾ ਮਤਲਬ ਉਹਨੇ ਐਗਜ਼ਾਮਿਨ ਕੀਤਾ, ਠੀਕ ਹੈ। ਜਦੋਂ ਆਪਾਂ ਨੂੰ ਮੋਟਾ ਮੋਟਾ ਉੱਤੋਂ ਉੱਤੋਂ ਕੋਈ ਜਿਹੜਾ ਹੈ ਆਪਣੀ ਜਾਂਚ ਕਰੇ, ਚੈਕਿੰਗ ਆ। ਜੇ ਉਹ ਆਪਾਂ ਨੂੰ ਡਿਟੇਲ 'ਚ ਜਿਹੜੀ ਹੈ ਆਪਣੀ ਜਾਂਚ ਹੋ ਰਹੀ ਹੈ, ਐਗਜ਼ਾਮਿਨਿੰਗ ਹੈ, ਠੀਕ। ਲਾਸਟ ਪੇਅਰ ਹੈ ਇੰਪਰੂਵ ਤੇ ਇਨਹੈਂਸ। ਇੰਪਰੂਵ ਤੇ ਇਨਹੈਂਸ, ਠੀਕ। ਇੰਪਰੂਵ ਹੁੰਦਾ ਕਿਸੇ ਚੀਜ਼ ਦੇ ਫੀਚਰ ਸੁਧਾਰਨੇ, ਠੀਕ ਹੈ। ਇਨਹੈਂਸ ਹੁੰਦਾ ਕਿਸੇ ਚੀਜ਼ ਦੀ ਖੂਬਸੂਰਤੀ ਸੁਧਾਰਨੀ। ਮੰਨ ਕੇ ਚੱਲੋ ਕੰਪਨੀ ਨੇ ਕੋਈ ਗੱਡੀ ਲਾਂਚ ਕੀਤੀ, ਠੀਕ। ਗੱਡੀ ਦੇ ਜਿਹੜੇ ਹੈਗੇ ਕੁਛ ਕੁ ਫੀਚਰ ਜਿਹੜੇ ਹੈਗੇ ਵਧੀਆ ਕੰਮ ਨਹੀਂ ਸੀ ਕਰਦੇ, ਲੋਕਾਂ ਨੂੰ ਪਸੰਦ ਨਹੀਂ ਆਏ, ਠੀਕ ਹੈ। ਤਾਂ ਕੰਪਨੀ ਨੇ ਅਪਡੇਟ ਕੀਤਾ ਮਾਡਲ ਨੂੰ, ਤਾਂ ਉਹ ਜਿਹੜੇ ਫੀਚਰ ਖਰਾਬ ਸੀ ਜਾਂ ਇੰਨੇ ਵਧੀਆ ਕੰਮ ਨਹੀਂ ਸੀ ਕਰਦੇ, ਉਹਨਾਂ ਨੂੰ ਸਹੀ ਕੀਤਾ, ਵਧੀਆ ਕਰਤਾ, ਫੀਚਰ ਸੁਧਾਰਤੇ, ਕੰਪਨੀ ਨੇ ਗੱਡੀ ਨੂੰ ਇੰਪਰੂਵ ਕਰਤਾ, ਠੀਕ। ਹੁਣ ਮੰਨ ਕੇ ਚੱਲੋ ਕੰਪਨੀ ਦੇ ਗੱਡੀ ਦੇ ਫੀਚਰ ਤਾਂ ਸੋਹਣੇ ਸੀ, ਪਰ ਗੱਡੀ ਦੀ ਲੁੱਕ ਨਹੀਂ ਸੀ ਸੋਹਣੀ, ਠੀਕ ਹੈ, ਗੱਡੀ ਦੀ ਲੁੱਕ ਇੰਨੀ ਖਾਸ ਲੋਕਾਂ ਨੂੰ ਪਸੰਦ ਨਹੀਂ ਆਈ। ਤਾਂ ਕੰਪਨੀ ਨੇ ਕੀ ਕੀਤਾ ਕਿ ਕੰਪਨੀ ਨੇ ਗੱਡੀ ਦੀ ਲੁੱਕ ਤੇ ਕੰਮ ਕੀਤਾ, ਉਹਨੂੰ ਅਪਗ੍ਰੇਡ ਕੀਤਾ, ਉਹਦੀ ਲੁੱਕ ਸੋਹਣੀ ਕਰਤੀ, ਲੋਕਾਂ ਨੂੰ ਪਸੰਦ ਆਈ, ਠੀਕ। ਤਾਂ ਇਹਦਾ ਮਤਲਬ ਉਹ ਗੱਡੀ ਦੀ ਲੁੱਕ ਨੂੰ ਇਨਹੈਂਸ ਕੀਤਾ, ਠੀਕ ਹੈ। ਇੰਪਰੂਵ ਮਤਲਬ ਜਦੋਂ ਕਿਸੇ ਚੀਜ਼ ਦੀ ਕੰਮ ਕਰਨ ਦੀ ਕੁਆਲਿਟੀ ਵਧੀਆ ਹੋ ਜੇ, ਇਨਹੈਂਸ ਮਤਲਬ ਜਦੋਂ ਕਿਸੇ ਚੀਜ਼ ਦੀ ਅਪੀਅਰੈਂਸ ਵਧੀਆ ਹੋ ਜੇ, ਠੀਕ ਹੈ? ਇੰਪਰੂਵ ਤੇ ਅਪੀਅਰੈਂਸ। ਤਾਂ ਆ ਸੀਗੇ ਵੀਹ Near synonyms ਜਿਹੜੇ ਦੇਖਣ ਸੁਣਨ ਨੂੰ ਇੱਕ ਦੂਸਰੇ ਦੇ ਸਿਨੋਨਿਮ ਲੱਗਦੇ ਜ਼ਰੂਰ ਆ, ਬਹੁਤੇ ਬੱਚੇ ਲਾ ਵੀ ਦਿੰਦੇ ਆ ਆਪਾਂ ਇੱਕ ਦੂਸਰੇ ਦੀ ਥਾਂ ਤੇ, ਪਰ ਗਲਤ ਹੋ ਜਾਂਦੇ ਆ। ਗਲਤ ਕਿਉਂ ਹੋ ਜਾਂਦੇ ਆ? ਕਿਉਂਕਿ ਇਹ Near synonym ਆ। Near synonym ਮਤਲਬ ਐਕਚੁਅਲ ਚ ਸਿਨੋਨਿਮ ਨਹੀਂ ਹੈਗੇ ਇਹ ਇੱਕ ਦੂਸਰੇ ਦੇ, ਠੀਕ ਹੈ? ਇਹਨਾਂ ਦੇ ਮੀਨਿੰਗ ਅਲੱਗ-ਅਲੱਗ ਆ, ਠੀਕ ਹੈ? ਆਪਾਂ ਵਰਤ ਜ਼ਰੂਰ ਦਿੰਦੇ ਆ ਇੱਕੋ ਜਿਹੇ ਸਮਝ ਕੇ, ਇਸੇ ਕਰਕੇ ਗਲਤ ਹੋ ਜਾਂਦੇ ਆ ਕਿਉਂਕਿ ਇਹ ਇੱਕ ਨਹੀਂ ਹੈਗੇ, ਇਹਨਾਂ ਦਾ ਮੀਨਿੰਗ ਇੱਕ ਨਹੀਂ ਹੈਗਾ, ਠੀਕ? ਤਾਂ ਇਹਨਾਂ ਨੂੰ ਅਗਰ ਸਮਝਣਾ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਕੰਟੈਂਟ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਅੱਗੇ ਜਿਹੜਾ ਹੈ ਲੋਕਾਂ ਤੱਕ ਜਿਹੜਾ ਹੈ ਪਹੁੰਚਾਓ, ਫਾਰਵਰਡ ਕਰੋ ਔਰ ਕੰਟੈਂਟ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.